ਨਹੀਂ ਨਹੀਂ ਪੁੱਤ, ਬਾਹਰ ਨਹੀਂ ਭੇਜਣਾ ਅਸੀਂ, ਮਤਲਬ ਇੱਥੋਂ Ferozepur ਤੋਂ ਬਾਹਰ ਨਹੀਂ ਭੇਜਣਾ, ਕਿਤੇ ਸ਼ਹਿਰ 'ਚ ਵੀ ਨਹੀਂ ਭੇਜਣਾ। ਵੀਰੇ, ਤੁਸੀਂ ਸਾਨੂੰ ਉਹ ਬਣਵਾ ਦਿਓ, ਕਮੀਜ਼ ਸਲਵਾਰਾਂ ਬਣਾ ਦਿਓ, ਅਸੀਂ ਪੈਂਟ ਸ਼ਰਟ ਇਦਾਂ ਦਾ ਕੁਝ ਨਹੀਂ ਪਾਉਣਾ। ਪਛੜਾ ਵਰਡ ਤਾਂ ਮੈਨੂੰ ਲੱਗਦਾ ਛੋਟਾ ਜੀ, ਬਹੁਤ ਜ਼ਿਆਦਾ ਪਿੱਛੇ ਨੇ ਲੋਕ ਇੱਧਰ। ਬੋਲਣ ਲੱਗੇ ਵੀ ਡਰ ਲੱਗਦਾ ਵੀ ਆਪਾਂ ਬੋਲਾਂਗੇ, ਲੋਕਾਂ 'ਚ ਮੈਸੇਜ ਕਿਹੋ ਜਿਹਾ ਜਾਂਦਾ। ਇੱਥੇ ਤੁਸੀਂ ਬੱਚਿਆਂ ਨੂੰ ਬੁਲਾ ਕੇ ਕਹਿੰਦੇ ਹੋ ਕਿ ਬੱਚੇ ਤੁਸੀਂ ਆ, ਉਹ ਬੱਚੇ ਐਂ ਕਰਕੇ ਸ਼ਰਮ ਆਉਂਦੀ ਆ ਉਹਨਾਂ ਨੂੰ।
Chandigarh ਦੀਆਂ ਲੜਕੀਆਂ ਤੇ ਗੱਟੀ ਰਾਜੋਕੇ ਦੀਆਂ ਲੜਕੀਆਂ।
ਜੀ।
ਸਤਲੁਜ ਪਾਣੀ ਜਿਹੜਾ ਉਹ ਬਿਲਕੁਲ ਆਪਦੇ ਅੰਦਰ ਚਲਾ ਗਿਆ ਜਿੱਥੇ ਸਤਲੁਜ ਦਰਿਆ ਵਗਦਾ ਸੀ। ਤਾਂ ਇਹਨਾਂ ਦਿਨਾਂ ਦੇ ਦੌਰਾਨ ਬਹੁਤ ਸਾਰੀਆਂ ਸੰਸਥਾਵਾਂ ਨੇ ਸੇਵਾ ਕੀਤੀ ਹੈ, ਅੰਦਰ ਤੱਕ ਜਾ ਕੇ ਸੰਸਥਾਵਾਂ ਲੋਕਾਂ ਦੇ ਘਰਾਂ ਤੱਕ ਜਾ ਕੇ ਪਹੁੰਚ ਕੀਤੀ ਹੈ, ਜਿਹਦੇ ਵਿੱਚ ਯੂਨਾਈਟਿਡ ਸਿੱਖ ਸੀ, ਹੋਰ ਵੀ ਕਈ ਸੰਸਥਾਵਾਂ, ਨਾਂ ਲੈਣ ਲੱਗੀ ਤਾਂ ਬਹੁਤ ਜ਼ਿਆਦਾ ਹੋ ਜਾਂਦੇ ਆ। ਤਾਂ ਉਹਦੇ ਨਾਲ ਨਾਲ ਸਾਡੇ ਗਾਇਕ Inderjit nikku, ਉਹਨਾਂ ਨੇ ਵੀ ਬਹੁਤ ਸਾਰੀ ਸੇਵਾ ਕੀਤੀ ਹੈ। ਨਿੱਕੂ ਜੀ, ਸਤਿ ਸ਼੍ਰੀ ਅਕਾਲ, ਪਹਿਲਾਂ ਸਵਾਗਤ ਹੈ Jive Punjab ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ Jive Punjab ਦੇ ਸਾਰੇ ਦਰਸ਼ਕਾਂ ਨੂੰ ਔਰ ਸਾਰੇ ਪੰਜਾਬੀਆਂ ਨੂੰ।
ਅਸੀਂ ਵੇਂਹਦੇ ਰਹੇ ਹਾਂ, ਰੰਗ ਕਾਲਾ ਹੋ ਗਿਆ ਸੀ ਤੇ ਮੈਨੂੰ ਲੱਗਦਾ ਕਰਵਾ ਲਿਆ ਹੁਣ, ਚਮਕਣ ਲੱਗ ਗਿਆ।
ਠੀਕ ਹੋ ਗਿਆ, ਦੁਬਾਰਾ ਠੀਕ ਹੋ ਗਿਆ। ਕਰਵਾਇਆ ਨਹੀਂ, ਕਰਵਾਉਣ ਦੀ ਟਰਾਈ ਤਾਂ ਬਹੁਤ ਕੀਤੀ, ਪਰ ਘਰੇ ਥੋੜਾ ਜਿਹਾ ਰੈਕਟ ਸੈੱਟ ਹੋਇਆ ਜੀ।
ਹਾਂ, ਹੋ ਜਾਂਦਾ ਸਰ। ਤੇ ਇਹ ਕਿਵੇਂ ਦੇ ਹਾਲਾਤ ਸੀਗੇ ਜਦੋਂ ਪਾਣੀ ਪੂਰਾ ਭਰਿਆ ਸੀ, ਤੁਸੀਂ ਕਿਸ਼ਤੀਆਂ ਤੇ ਜਾਂਦੇ ਸੀਗੇ, ਅੰਦਰ ਕਿਵੇਂ ਦੇ ਲੋਕ ਹਾਲਾਤ, ਗਰੀਬੀ ਕਿੰਨੀ ਕੁ ਆ, ਲੋਕ ਕਿੰਨੇ ਕੁ ਮਜਬੂਰ ਆ?
ਉਹ ਤਾਂ ਮੈਨੂੰ ਲੱਗਦਾ ਹੁਣ ਸਾਰਿਆਂ ਨੂੰ ਪਤਾ ਹੈ ਇੱਧਰ ਜਿਹੜਾ Ferozepur ਇਲਾਕੇ ਦਾ ਪੂਰੇ ਦਾ ਮਾਹੌਲ ਹੈ, ਤੇ ਇੱਕ ਜਿਹੜੀ ਗਰੀਬੀ ਹੈ, ਇੱਕ ਅਨਪੜ੍ਹਤਾ ਹੈ, ਇੱਕ ਕਈ ਜਗ੍ਹਾ ਤੇ ਜਿਹੜਾ ਪਿੰਡਾਂ ਦੇ ਵਿੱਚ ਯੂਥ, ਜਿਹੜਾ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਤਰੀਕੇ ਚਿੱਟੇ ਨਾਲ ਜੋੜ ਕੇ ਉਹਨਾਂ ਤੋਂ ਪੈਸੇ ਦੇ ਦੇ ਕੇ ਲੋਕ ਕੰਮ ਕਰਾਉਂਦੇ ਨੇ, ਇਹੋ ਜਿਹੀਆਂ ਚੀਜ਼ਾਂ ਦਾ ਬਹੁਤ ਕੁਛ ਇੱਧਰ ਚੱਲਦਾ ਪਿਆ।
ਹੂੰ
ਸੋ ਮੈਨੂੰ ਲੱਗਦਾ ਇਹ ਚੀਜ਼ਾਂ ਤੋਂ ਬਚਾਇਆ ਜਾ ਸਕਦਾ ਯੂਥ ਨੂੰ, ਸਾਡੇ ਬੱਚਿਆਂ ਨੂੰ, ਕਿਉਂਕਿ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਸਮਝੇ ਕੁਛ ਨਹੀਂ।
ਹੂੰ
ਜੇ ਅਸੀਂ ਉਹਨਾਂ ਨੂੰ ਕੋਈ ਰੁਜ਼ਗਾਰ ਦੇ ਦਈਏ, ਕੋਈ ਚੰਗਾ ਸਿਸਟਮ ਦੇ ਦਈਏ, ਚੰਗੀ ਐਜੂਕੇਸ਼ਨ ਦੇ ਦਈਏ, ਹੋ ਸਕਦਾ ਉਹ ਇਹ ਚੀਜ਼ਾਂ ਤੋਂ ਬਚ ਸਕਣ।
ਹੂੰ ਇਸ ਇਲਾਕੇ ਜਿਹੜਾ ਸਰਹੱਦੀ ਏਰੀਆ ਹੈ, ਹੁਸੈਨੀਵਾਲ ਤੋਂ ਚੜ੍ਹਦੇ ਪਾਸੇ ਵਾਲਾ, ਇੱਧਰ ਚਿੱਟੇ ਦਾ ਪ੍ਰਕੋਪ ਜ਼ਿਆਦਾ ਹੈ।
ਜੀ ਜੀ, ਮੈਨੂੰ ਹਾਂਜੀ, ਮੈਨੂੰ ਮਹਿਸੂਸ ਹੋਈਆਂ ਗੱਲਾਂ ਸਾਰੀਆਂ ਉਹ, ਕਿਉਂਕਿ ਹੁਣ ਇਹ ਬੋਲਣ ਲੱਗੇ ਵੀ ਡਰ ਲੱਗਦਾ ਵੀ ਆਪਾਂ ਬੋਲਾਂਗੇ, ਲੋਕਾਂ 'ਚ ਮੈਸੇਜ ਕਿਹੋ ਜਿਹਾ ਜਾਂਦਾ।
ਤੁਹਾਨੂੰ ਹਾਂਜੀ ਲੱਗਿਆ ਨਾ? ਹੂੰ ਹੂੰ
ਪਰ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਛੋਟੇ ਛੋਟੇ ਬੱਚੇ ਨੇ ਸਕੂਲਾਂ ਦੇ, ਉਹਨਾਂ ਨੂੰ ਜਦੋਂ ਇਹ ਕਿਹਾ ਜਾਂਦਾ ਕਿ ਤੂੰ ਅੱਜ ਸਕੂਲ ਨਹੀਂ ਜਾਣਾ, ਤੂੰ ਅੱਜ 50 ਰੁਪਏ ਫੜ, ਤੂੰ ਆਪਦੇ ਬੈਗ ਦੇ ਵਿੱਚ ਆਹ ਚੀਜ਼ ਪਾ ਕੇ ਜਾਣੀ ਹੈ।
ਹੂੰ ਹੂੰ ਹੂੰ
ਜਦੋਂ ਮੈਂ ਦੇਖਿਆ ਇੱਧਰ ਉਹ ਜਿਹੜੇ ਬਾਰਡਰ ਏਰੀਏ 'ਤੇ ਫੌਜੀ ਨੇ, ਉਹ ਛੋਟੇ ਛੋਟੇ ਬੱਚਿਆਂ ਦੇ, ਜਿਹੜੇ ਸਕੂਲੀ ਬੱਚੇ ਨੇ, ਜਿਹੜੇ 10th ਤੋਂ ਵੀ ਥੱਲੇ ਨੇ, 7ਵੀਂ 8ਵੀਂ 9ਵੀਂ ਦੇ ਬੱਚੇ ਨੇ, ਉਹਨਾਂ ਕੁੜੀਆਂ ਦੀ ਵੀ ਪ੍ਰੋਪਰ ਤਲਾਸ਼ੀ ਲਈ ਜਾਂਦੀ ਹੈ ਕਿ ਇਹਨਾਂ ਕੋਲ ਕੋਈ ਇਹੋ ਜਿਹਾ ਸਮਾਨ ਤਾਂ ਨਹੀਂ।
ਹੂੰ ਹਾਂਜੀ ਹਾਂਜੀ ਹੂੰ ਹੂੰ ਹੂੰ।
ਸੋ ਉਦੋਂ ਬਹੁਤ ਇਹ ਸੁਣ ਕੇ ਮੈਨੂੰ ਤਕਲੀਫ ਹੋਈ, ਯਾਰ ਜੇ ਇਹ ਬੱਚਿਆਂ ਨੂੰ ਵੀ ਇਸ ਨਜ਼ਰ ਨਾਲ ਦੇਖਿਆ ਜਾਂਦਾ, ਇਹਦਾ ਮਤਲਬ ਇੱਥੇ ਸਾਡਾ ਇਹ ਬੱਚਿਆਂ ਦਾ ਭਵਿੱਖ ਤਾਂ ਬਿਲਕੁਲ ਸੇਫ ਨਹੀਂ ਹੈਗਾ।
ਨਿੱਕੂ ਜੀ, Chandigarh ਮੋਹਾਲੀ ਵਰਗੇ ਸ਼ਹਿਰ 'ਚ ਖੜ੍ਹ ਕੇ ਤੁਸੀਂ ਹੁਣ ਸੋਚੋ, ਤੁਸੀਂ ਉੱਥੇ ਖੜ੍ਹੇ ਹੋ ਤੇ ਤੁਸੀਂ Ferozepur ਨੂੰ ਦੇਖਦੇ ਪਏ ਹੋ, ਲੱਗਦਾ ਪਛੜਿਆ?
ਹਾਂ ਜੀ ਜੀ, ਪਛੜਾ ਵਰਡ ਤਾਂ ਮੈਨੂੰ ਲੱਗਦਾ ਛੋਟਾ ਜੀ, ਬਹੁਤ ਜ਼ਿਆਦਾ ਪਿੱਛੇ ਨੇ ਲੋਕ ਇੱਧਰ, ਕਿਉਂਕਿ ਅਸੀਂ ਹੁਣ ਜਿਹੜਾ ਜਿਵੇਂ ਹੁਣ ਅੱਜ ਨੀਰੂ ਹੋਣਾ ਨੇ ਭੇਜਿਆ, ਫੰਡਸ ਭੇਜੇ ਨੇ ਬੱਚਿਆਂ ਦੀ ਫੀਸਾਂ ਲਈ, ਅਸੀਂ ਜਿਹੜੀ ਉਹ AI ਦੇ ਕੋਰਸ ਸ਼ੁਰੂ ਕਰਨੇ ਨੇ ਆਨਲਾਈਨ ਦੇ, ਜਿੰਨੇ ਵੀ ਇਹਨਾਂ ਦੇ ਬੱਚਿਆਂ ਦੇ ਨੇ, ਉਹ ਜਦੋਂ ਬੱਚਿਆਂ ਨੂੰ ਮਿਲਦੇ ਵੀ ਆ ਜਾ ਕੇ, ਉੱਥੇ ਜਾ ਕੇ ਕੀ ਹੁੰਦਾ, ਉਹਨਾਂ ਦੇ ਪੇਰੈਂਟਸ ਹੀ ਨਹੀਂ ਪ੍ਰੋਪਰ ਗੱਲ ਕਰਦੇ।
ਹੂੰ ਹੂੰ
ਵੀ ਜਦੋਂ ਕਹਿੰਦੇ ਆ ਕਿ ਬੱਚਿਆਂ ਨੂੰ ਜੇ ਕਿਤੇ ਬਾਹਰ ਜਾਣਾ ਪਿਆ, ਨਹੀਂ ਨਹੀਂ ਪੁੱਤ ਬਾਹਰ ਨਹੀਂ ਭੇਜਣਾ ਸੀ, ਮਤਲਬ ਇੱਥੋਂ Ferozepur ਤੋਂ ਬਾਹਰ ਨਹੀਂ ਭੇਜਣਾ, ਕਿਤੇ ਸ਼ਹਿਰ 'ਚ ਵੀ ਨਹੀਂ ਭੇਜਣਾ।
ਹੂੰ
ਤੇ ਫਿਰ ਜੇ ਅਸੀਂ ਉਹਨਾਂ ਨੂੰ ਕਿਤੇ ਕੋਈ ਕੱਲ੍ਹ ਨੂੰ ਐਜੂਕੇਟ ਕਰਕੇ ਕਿਤੇ ਜੋਬ 'ਤੇ ਲਵਾਉਣਾ, ਉਹ ਕਿਵੇਂ ਲਵਾ ਪਾਵਾਂਗੇ, ਕਿਵੇਂ ਕੰਮ ਕਰ ਪਾਵਾਂਗੇ?
ਹੂੰ
ਸੋ ਉਹ ਚੀਜ਼ਾਂ ਦੇ ਵਿੱਚੋਂ ਬੱਚਿਆਂ ਨੂੰ ਕਿਵੇਂ ਕੱਢਣਾ, ਕਿਵੇਂ ਉਹ ਸਾਰਾ ਸਿਸਟਮ ਬਣਨਾ, ਹਾਲੇ ਕੁਝ ਨਹੀਂ ਪਤਾ। ਹਾਲੇ ਅਸੀਂ ਬੋਲਿਆ ਜ਼ਰੂਰ ਹੈ ਕਿ ਆਪਾਂ ਕੰਮ ਕਰਨਾ, ਪਰ ਇਹ ਹੋਣਾ ਕਿਵੇਂ ਆ?
ਹੂੰ
ਸਾਡੇ ਵੱਲ ਤਾਂ ਅਸੀਂ ਅੱਜ ਵੀ ਹੁਣ ਲੱਗੇ ਹੋਏ ਆ ਕੰਮ 'ਤੇ
ਹੂੰ। Chandigarh ਦੀਆਂ ਲੜਕੀਆਂ ਤੇ ਗੱਟੀ ਰਾਜੋਕੇ ਦੀਆਂ ਲੜਕੀਆਂ ਕੀ ਫਰਕ ਹੈ?
ਜੀ। ਬਹੁਤ ਫਰਕ ਹੈ ਜੀ, ਮੈਂ ਉਹੀ ਕਹਿੰਦਾ ਬਹੁਤ ਫਰਕ ਹੈ। ਇੱਥੇ ਤੁਸੀਂ ਬੱਚਿਆਂ ਨੂੰ ਬੁਲਾ ਕੇ ਕਹਿੰਦੇ ਹੋ ਕਿ ਬੱਚੇ ਤੁਸੀਂ ਉਹ ਬੱਚੇ ਐਂ ਕਰਕੇ ਸ਼ਰਮ ਆਉਂਦੀ ਆ ਉਹਨਾਂ ਨੂੰ, ਮਤਲਬ ਉਹਨਾਂ ਨੂੰ ਇਹ ਲੱਗਦਾ
ਹੂੰ ਹੂੰ। ਕਿੰਨੇ ਸਾਲ ਪਹਿਲਾਂ ਐਵੇਂ ਕੁੜੀਆਂ ਕਰਦੀਆਂ ਹੁੰਦੀਆਂ ਸੀ?
ਵੀ ਮੈਂ ਤਾਂ ਬੜੀ ਦੇਰ ਪਹਿਲਾਂ ਦੇਖੀਆਂ ਚੀਜ਼ਾਂ ਇਹ। ਹੁਣ ਤਾਂ ਇੱਥੇ ਜਿਵੇਂ ਹੁਣ ਜੇ ਆਪਾਂ ਇੱਧਰਲੇ ਬੱਚਿਆਂ ਨੂੰ, ਮੈਂ ਉਦੋਂ ਸੋਚਿਆ ਕਿ ਜਿਹੜੀ ਆਪਾਂ ਇਹ ਕਲਾਸਾਂ ਲਵਾਉਣੀਆਂ ਬੱਚਿਆਂ ਨੂੰ, ਇਹਨਾਂ ਨੂੰ ਇੱਕ ਯੂਨੀਫਾਰਮ ਵੀ ਦੇਵਾਂਗੇ, ਜਿਹਦੇ ਵਿੱਚ ਉਹ ਪ੍ਰੋਪਰ ਟਰਾਊਜ਼ਰ ਦੇ ਨਾਲ ਟੀ-ਸ਼ਰਟਸ ਜੋ ਵੀ ਇਹਨਾਂ ਦਾ ਹੈ ਨਾ ਉਹ ਸਕੂਲੀ ਡਰੈਸ ਜਿਵੇਂ ਹੁੰਦੀ ਆ।
ਹੂੰ ਹੂੰ
ਉਹ ਕੁੜੀਆਂ ਕਹਿੰਦੀਆਂ ਸਾਨੂੰ ਜੇ ਤੁਸੀਂ ਬਣਾਉਣੀ ਆ ਇੱਦਾਂ ਵਰਦੀ ਕੋਈ, ਸਾਨੂੰ ਵੀਰੇ ਤੁਸੀਂ ਸਾਨੂੰ ਉਹ ਬਣਵਾ ਦਿਓ, ਕਮੀਜ਼ ਸਲਵਾਰਾਂ ਬਣਾ ਦਿਓ, ਅਸੀਂ ਪੈਂਟ ਸ਼ਰਟਸ ਇੱਦਾਂ ਦਾ ਕੁਛ ਨਹੀਂ ਪਾਉਣਾ।
ਹੂੰ। ਅੱਛਾ, ਅੱਜ ਵੀ ਇਹਨਾਂ ਕਿਹਾ?
ਹਾਂ, ਸਾਨੂੰ ਬੱਚਿਆਂ ਨੇ ਕਿਹਾ ਉੱਥੇ, ਕਹਿੰਦੇ ਵੀ ਸਾਨੂੰ ਸਾਡੇ ਘਰਦਿਆਂ ਨੇ ਪਾਉਣ ਹੀ ਨਹੀਂ ਦੇਣਾ।
ਅੱਛਾ, ਪਾਉਣ ਨਹੀਂ ਦੇਣੀ।
ਹੁਣ ਉਹ ਜਿਹੜੇ ਹੁਣ ਕੋਰਸਸ ਲਈ ਅਸੀਂ ਗੱਲ ਕਰਦੇ ਪਏ ਹਾਂ, ਉਹਨਾਂ ਲਈ ਬੱਚਿਆਂ ਨੂੰ ਇੱਦਾਂ ਵੀ ਐਜੂਕੇਟ ਹੋਣਾ ਪਊਗਾ, ਰਹਿਣ ਸਹਿਣ ਵੀ ਉਹਨਾਂ ਦਾ, ਪਰਿਵਾਰਾਂ ਨੂੰ ਵੀ ਮੋਟੀਵੇਟ ਕਰਨਾ ਪਊ।
ਨਹੀਂ, ਪਰਿਵਾਰਾਂ ਨੂੰ ਵੀ ਮੋਟੀਵੇਟ ਕਰਨਾ ਪਊ।
ਮਤਲਬ ਇਕੱਲੇ ਐਜੂਕੇਸ਼ਨ ਬੱਚਿਆਂ ਨੂੰ ਨਹੀਂ, ਪਰਿਵਾਰਾਂ ਨੂੰ ਵੀ ਉਹ ਐਜੂਕੇਟ ਕਿਸੇ ਤਰੀਕੇ ਕਰਨਾ ਪੈਣਾ। ਉਹਦੇ ਲਈ ਸੋਚਾਂਗੇ ਹੁਣ ਕੀ ਹੋ ਸਕਦਾ।
ਹੂੰ ਹੂੰ।
ਹਾਂ
ਸੋ ਹੁਣ ਜਿਹੜੀ ਕਰੰਟ ਨਿਊਜ਼ ਚੱਲਦੀ ਪਈ ਆ, ਸਾਡੇ ਵਾਸਤੇ ਬੜੀ ਭਾਵੁਕ ਕਰਨ ਵਾਲੀ ਆ, ਰਾਜਵੀਰ ਜਵੰਦਾ।
ਜੀ ਜੀ।
ਹਾਂ, ਤੁਸੀਂ ਮਿਲ ਆਏ ਹੋ?
ਨਹੀਂ, ਮੈਂ ਮਿਲਣ ਨਹੀਂ ਗਿਆ ਕਿਉਂਕਿ ਪਰਸੋਂ ਦੇ ਇੱਧਰ ਹੀ ਲੱਗੇ ਹੋਏ ਸੀ ਅਸੀਂ Ferozepur ਇਲਾਕੇ 'ਚ ਹੀ।
ਹਾਂਜੀ।
ਪਰਸੋਂ ਇੱਕ ਸ਼ੋਅ ਸੀਗਾ ਔਰ ਉਹ ਕਰਨ ਤੋਂ ਬਾਅਦ ਫਿਰ ਮੈਂ ਇੱਧਰ Ferozepur ਆਉਣਾ ਸੀ।
ਹੂੰ। ਨਿੱਜੀ ਤੁਹਾਡੇ ਜਿਹੜੇ ਨਿੱਜੀ ਲਿੰਕ ਨੇ ਉਹਨਾਂ ਤੋਂ ਪਤਾ ਕੀਤਾ ਹੋਵੇ ਕਿਉਂਕਿ
ਲੇਕਿਨ ਮੈਂ ਉਹੀ ਦੱਸਦਾ, ਮੇਰੀ ਰੋਜ਼ ਗੱਲ ਹੁਣ ਵੀ ਹੋ ਕੇ ਹਟੀ ਆ ਉੱਥੇ ਕੁਲਵਿੰਦਰ ਬਿੱਲੇ ਹੋਣੀ ਉਹਦੇ ਨਾਲ ਹਰ ਵੇਲੇ ਨੇ, ਕਿਉਂਕਿ ਉਹ ਸਾਰੇ ਇਕੱਠੇ ਆ ਮੁੰਡੇ।
ਹੂੰ
ਮੇਰੀ ਮਹੀਨਾ ਪਹਿਲਾਂ ਰਾਜਵੀਰ ਨਾਲ ਗੱਲ ਹੋਈ ਸੀ, ਕੋਈ ਗੱਲਾਂ ਕਰਦੇ ਕਰਦੇ ਮੈਂ ਕਿਹਾ ਰਾਜਵੀਰ ਯਾਰ ਕੋਈ ਕੋਲੈਬੋਰੇਸ਼ਨ ਬਣਾਈਏ।
ਹੂੰ
ਕਹਿੰਦਾ ਭਾਜੀ ਤੁਹਾਨੂੰ ਦੇਖ ਦੇਖ ਕੇ ਤਾਂ ਅਸੀਂ ਪੱਗਾਂ ਬੰਨ੍ਹਣੀਆਂ ਸਿੱਖੀਆਂ ਨੇ, ਤੁਸੀਂ ਹੁਕਮ ਕਰੋ ਕਰਨਾ ਕੀ ਹੈ।
ਹਾਂ
ਮੈਂ ਕਹਿੰਦਾ ਕੁਛ ਨਹੀਂ, ਤੂੰ ਦੱਸ ਆਪਾਂ ਕਿਸੇ ਦਿਨ ਬਹਿੰਦੇ ਹਾਂ। ਮੈਸੇਜ ਮੇਰੇ ਕੋਲ ਉੱਦਾਂ ਹੀ ਪਏ ਨੇ ਹਲੇ, ਉਹ ਦੇਖ ਕੇ ਮੈਨੂੰ ਸਾਲਾ ਮੈਸੇਜ ਦੇਖ ਕੇ ਵੀ ਰੋਣਾ ਆਉਂਦਾ ਸੀ ਕਿ ਉਹ ਕਿੱਦਾਂ ਦਾ ਬੰਦਾ।
ਹੂੰ
ਜਦੋਂ ਕੋਈ ਗੱਲ ਕਰਨੀ, ਮੈਂ ਇੱਕ ਵਾਰ ਕਿਸੇ ਆਪਣਾ ਮਿੱਤਰ ਹੈ ਬਾਈ ਅਮਰਜੀਤ, ਉਹਦੇ ਮੁੰਡੇ ਦੇ ਵਿਆਹ 'ਤੇ ਅਸੀਂ ਕਿਤੇ ਇਕੱਠੇ ਹੋਏ ਅਤੇ ਸਟੇਜ 'ਤੇ ਬੋਲਣ ਲੱਗ ਗਿਆ, ਇਹਦੀ ਜ਼ੁਬਾਨ ਥਥਲਾਉਣ ਲੱਗ ਗਈ।
ਹੂੰ ਹੂੰ
ਕਹਿੰਦਾ ਬਾਈ ਮੈਨੂੰ ਸੁਪਨਾ ਲੱਗਦਾ, ਕਹਿੰਦਾ ਅਸੀਂ ਯੂਨੀਵਰਸਿਟੀ ਵਿੱਚ ਨਾ ਅਸੀਂ ਪਹਿਲਾਂ ਸਟੂਡੀਓ ਜਾਣਾ, ਤੁਹਾਡੀ ਫੋਟੋ ਨੂੰ ਅਸੀਂ ਫਲਿੱਪ ਕਰਵਾ ਕੇ, ਜਦੋਂ ਤੱਕ ਕੈਮਰੇ ਕੁਮਰੇ ਉਸ ਟਾਈਮ ਨਹੀਂ ਸੀਗੇ ਹੋਣੇ ਇੱਦਾਂ ਨਾ, ਅੱਜ ਕੱਲ੍ਹ ਤਾਂ ਫੋਨ 'ਚ ਆਪਾਂ ਫਲਿੱਪ ਕਰ ਲੈਂਦੇ ਹਾਂ, ਸਟੂਡੀਓ ਤੋਂ ਜਾ ਕੇ ਫਲਿੱਪ ਕਰਵਾ ਕੇ ਅਸੀਂ ਸਾਡੀ ਯੂਨੀਵਰਸਿਟੀ ਦੇ ਅੰਦਰ ਸ਼ੀਸ਼ਿਆਂ ਦੇ ਉੱਪਰ ਤੁਹਾਡੀ ਫੋਟੋ ਲਾਉਂਦੇ ਸੀ ਅਤੇ ਉਹ ਫੋਟੋ ਨੂੰ ਦੇਖ ਕੇ ਫਿਰ ਪੱਗ ਬੰਨ੍ਹਦੇ ਸੀ ਕਿ ਸੇਮ ਲਾੜਾ ਸਕਣ, ਹੈ ਨਾ।
ਜੀ ਹਾਂਜੀ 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 ਹੂੰ
ਉਹ ਗੱਲਾਂ ਕੀਤੀਆਂ, ਫਿਰ ਸਟੇਜ 'ਤੇ ਅਸੀਂ ਇਕੱਠਿਆਂ ਨੇ ਗਾਇਆ ਉੱਥੇ।
ਸਥਿਤੀ ਠੀਕ ਹੈ?
ਮੈਨੂੰ ਹੁਣ ਪਤਾ ਨਹੀਂ ਜੀ, ਹਲੇ ਮੈਨੂੰ ਡਰ ਲੱਗਦਾ ਜਿਹੜੀ ਸਥਿਤੀ ਉਹਦੀ ਜਿਵੇਂ ਦੀ ਹੈਗੀ, ਕਿਉਂਕਿ ਬ੍ਰੇਨ ਵਾਲੇ ਪਾਸੇ ਬਹੁਤ ਹਲੇ ਜਿਹੜੀ ਸੱਟ ਗਹਿਰੀ ਹੈ ਤੇ ਗਰਦਨ ਤੋਂ ਨੀਚੇ ਸਾਰਾ ਹਲੇ ਉਹਦਾ ਬਿਲਕੁਲ ਸਹੀ ਹੈ, ਸਭ ਕੁਝ ਸਹੀ ਚੱਲਦਾ ਪਿਆ।
ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ
ਸੋ ਮੈਨੂੰ ਸੱਚੀ ਇਹ ਲੱਗਦਾ ਕਿ ਇਹੋ ਜਿਹੀ ਜਿਹੜੀ ਇਹ ਸਿਚੁਏਸ਼ਨ ਹੈ, ਇਹ 'ਚ ਡਾਕਟਰ ਨਹੀਂ, ਇਹ 'ਚ ਉਹ ਵੱਡਾ ਡਾਕਟਰ ਕੰਮ ਕਰ ਸਕਦਾ। ਸੋ ਉਹਦੇ ਲਈ ਆਪਾਂ ਜਿੰਨੇ ਆਪਾਂ ਭੈਣ ਭਰਾ ਸੁਣਦੇ ਨੇ, ਜਿੰਨੇ ਪੰਜਾਬੀ ਮਾਂ ਬੋਲੀ ਨੂੰ ਜਾਂ ਪੰਜਾਬੀ ਸਾਡੇ ਆਰਟਿਸਟਾਂ ਨੂੰ ਪਿਆਰ ਕਰਦੇ ਨੇ, ਜਵੰਦੇ ਨੂੰ ਪਿਆਰ ਕਰਦੇ ਨੇ ਸਪੈਸ਼ਲੀ, ਉਸ ਭਰਾ ਲਈ ਸਿਰਫ ਅਰਦਾਸ ਕਰੋ ਤਾਂ ਕਿ ਸਾਡਾ ਭਰਾ ਇਸ ਮੁਸੀਬਤ ਚੋਂ, ਇਸ ਟੈਨਸ਼ਨ ਚੋਂ, ਇਸ ਬਿਮਾਰੀ ਚੋਂ ਬਾਹਰ ਆ ਕੇ ਸਹੀ ਸਲਾਮਤ ਘਰੇ ਪਹੁੰਚ ਸਕੇ।
ਅਰਦਾਸਾਂ। ਸ਼ੁਕਰੀਆ, ਸ਼ੁਕਰੀਆ। ਕੁਝ ਇਹ ਸੀ Inderjit nikku, ਜਿਹੜੇ ਕਿ ਸਾਰੇ ਆਪਾਂ ਹਾਲਾਤਾਂ ਜਿਹੜੇ ਸਾਡੇ ਹਾਲਾਤ ਸੀਗੇ ਸਤਲੁਜ ਦੇ, ਹੜ੍ਹਾਂ ਦੇ ਹਾਲਾਤ ਸੀ, ਉਹਦੇ ਬਾਰੇ ਵੀ ਜ਼ਿਕਰ ਕੀਤਾ, ਕਿਉਂਕਿ ਇਹ ਕਿਤੇ ਨਾ ਕਿਤੇ ਉੱਥੇ ਜਿਹੜਾ ਕਾਫੀ ਸੇਵਾ ਕਰਦੇ ਰਹੇ ਤੇ ਉਸ ਤੋਂ ਬਾਅਦ ਰਾਜਵੀਰ ਜਵੰਦਾ ਬਾਰੇ ਵੀ ਗੱਲ ਕੀਤੀ, ਸਥਿਤੀ ਉਹਨਾਂ ਦੇ ਬਾਰੇ ਤੁਸੀਂ ਸੁਣ ਹੀ ਲਿਆ ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਜਿਹੜਾ ਰਾਜਵੀਰ ਜਵੰਦਾ ਨੂੰ ਜਲਦੀ ਤੰਦਰੁਸਤ ਕਰੇ।